کیوں ہوئی ہیں ایسی بیٹھ کے سارا آپ کو چلچار مطندرہ کرا گے سیریس بھی سوچا گے مگر کوئی کچھ چیچہ ایسی ہے تعلیمہ صاحب جنیاں نجر آ رہی ہیں وہ اس منچ کو دسریاں جنوری ہے سبا دو سال ہو گئے میں نے ਜਦੋਂ ਮੈਂ ਐਮਐਲਏ ਬਣਿਆ ਬਿਲਕੁਲ ਸ਼ੁਰੂ ਸ਼ੁਰੂ ਤੋਂ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਨੀ ਕਿ ਡਾਕਟਰ ਸਾਹਿਬ ਰਮੇਲੇ ਸਾਹਿਬ ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਇਕੱਠੇ ਹੁੰਦੇ ਆ ਅੱਜ ਵੀ ਇਹ ਕਾਲੀਦਾਨਾ ਨੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸਰਵਾਈ ਨਹੀਂ ਹੁੰਦੀ میں ایک پرسنٹ بھی اس گلتے یقین نہیں سی کرتا میں نہیں سی مندا میں اپنے ملنٹیل دوں وہ تھے انہوں نے کرتا سی میں کہا نہیں یا کسی کسی غلط بول دے جائے مگر نہیں میں محسوس کرتا کہ ملنٹیل انہوں سچ بول دے سی اگر ملنٹیل سی کہا سی انہوں نے سوڑی ہوتی انہوں سی اگر ایڈمنسٹریشن کو نہ تھپائی ہوتی

بدلاؤ نا لے کے آئے تھے بدلاؤ آیا دسو میرو بدلاؤ نہیں ہوا بدلاؤ نہیں ہوا نشا پند نہیں ہوا نشا بند نہیں ہونا سی نشا گیے ڈاکٹر صاحب نشا کتنے نہیں ہوا جاشٹاچار مہنگی ہو گئی مہنگی ہو گئی بوسا کاروبار ਕਿ ਜਦੋਂ ਬਿਜ਼ਨਸ ਮਾਇਦਾ ਕਿਦਾਂ ਮੈਂ ਇਹਦੇ ਕੋਲ ਬੀਤਾ ਕੰਮ ਕਰਾਉਣ ਲਈ ਆਪਣਾ ਮੇਰੇ ਕੋਲ ਰਿਸ਼ਵਤ ਮੰਗੀ ਗਈ 10 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਲ ਦਾ ਫੌਜਰਾਤਾ ਤੇ ਰਿਸ਼ਵਤ ਉਹ 1.5 ਲੱਖ ਰੁਪਈਆ ਇਹ ਗਵਾਹ ਸਖਾਤਾਂ ਇਹ ਜਿਸ ਹਕੀਕਤ ਨਾਲੋਂ ਮਵਾਹ ਇਹ ਕੋਈ ਬਤਾਂ ਹੁਈਆਂ ਇਹ ਐਡਮਿਨਿਸਟ੍ਰੇਸ਼ਨ ਨੂੰ ਮੱਕ ਪਾਣੀ ਪੈ ਗਈ چی طرح نت پانی پے گی سارے تھانے جی تھی ایس ایچ او اپنے باہر آئے ابھی کم نہیں کہ کرنا تمہارا اپنے گلا کرتے ہوتے ہو سارے ولنٹیئر بے ات کر کے بھیج د ਕੀ ਜੋ ਸੱਚ ਦੂਰ ਹਾਲੇ ਦੇ ਵਿੱਚ ਕੇ ਆਰਾਮ ਆਮੀ ਪਾਰਟੀ ਦਾ ਵੀਰ ਜੀ ਨੂੰ ਬੈਠ ਉਸ ਤੇ ਕੁਰਸੀ ਨਾ ਫੜ ਗਦੇ ਸੀ ਕੀ ਜੋ ਸੱਚ ਦੂਰ ਹਾਲੇ ਦੇ ਸੱਚ ਨੂੰ ਹਾਲੇ ਡੀਐਸਪੀ ਨੂੰ ਹਾਲੇ ਤਸੀਰਦਾਰ ਨੂੰ ਸਾਹਿਬਾ ਸਾਡੇ ਪਾਰਟੀ ਤੋਂ ਦੇ ਨੰਨੇ ਜੋ ਪਾਣੀ ਪਾਣੀ ਪੇਟ ਦਿਓ ਉਹਨਾਂ ਨੂੰ ਪਾਣੀ

ਦੇ ਸਰਕਾਰ ਲੈ ਕੇ ਆਉਂਦੀ ਐ ਉਹ ਗਵਰਨਰ ਲਈ ਅਸੀਂ ਮੋਬਾਈਲ ਆਪਣਾ ਫੱਲ ਵੀ ਕਰਦਾ ਰਾਤ ਨੂੰ ਇੱਕੋ ਜਿਵੇਂ ਸੀਨੀਅਰ ਕਾਉਂਸਲਰ ਸਿੰਦਰ ਸ਼ਰਮਾ ਨੂੰ ਫੋਨ ਲਗਾ ਪਾਈ ਜਾਂ ਪਹਾੜੀ ਵਾਲ ਦੀ ਲਾਈਟਰੀਆ ਵੀ ਇਹਨੂੰ ਠੀਕ ਕਰਾ ਇਹ ਪੱਤਣਾ ਵਾਲੇ ਦੀ ਲਾਈਟਰੀਆ ਵੀ ਇਹਨੂੰ ਠੀਕ ਕਰਾ ਟਟਾ ਤੁੰਡੋ ਦੀ ਲਾਈਟਰੀ ਆ ਇਹਨੂੰ ਠੀਕ ਕਰਾ ਇਹ ਕੰਮ ਮਾਜ ਨੂੰ ਠੀਕ ਕਰਾ ਸਿੰਦਰ ਸ਼ਰਮਾ ਲਈ ਮੈਨੂੰ ਫੋਨ ਆਇਆ ਚੀਫ ਕਾਉਂਸਲਰ ਦੇ ਦਾ

ਅੱਜ ਵਪਸ਼ਨਾ ਚੰਗਾ ਮਾਜੇਦਾਰ ਕਿਉਂ ਮਿਤਰਾ ਕੀਤਾ ਜਾਂਦਾ ਹੈ ਅੱਜ ਵੀ ਹਾਲਿਆ ਸਾਨੂੰ ਬਤਾ ਹਾਲਾ ਦੇ ਹਾਲ ਦੇ ਕੀ ਕਾਰਨ ਨੇ ਹਾਲ ਦੇ ਕਾਰਨ ਨੇ ਆਪਣੇ ਸਾਰੇ ਸ਼ਹਿਰ ਦੇ ਵਿੱਚ ਸਿਵਰੇ ਕੋਨਾਲੀ ਦੇਖੋ ਕੀ ਹਾਲ ਹੈ ਪਾਣੀ ਦਾ ਪੂਰੇ ਪਰ ਗੰਦੇ ਪਾਣੀ ਦਾ ਦੇਖੋ ਕੀ ਹਾਲ ਹੈ ਘਰ ਘਰ ਦੇ ਵਿੱਚ ਗੰਦਾ ਪਾਣੀ ਨਿਕਲ ਰਿਹਾ ਕੀ ਇਹ ਕੀ ਕਰ ਰਿਹਾ ਤੁਸੀਂ ਸੁਣੀਆ ਤੁਸੀਂ ਇਹ ਵੀ ਲੈ ਚਦੇ ਹੋ ਇਹ ਕੀ ਗੱਲ ਮੈਂ ਜਾ ਕੇ ਸੀਐਮ ਸਾਹਿਬ ਨੂੰ ਕਹਿੰਦਾ ਰਿਹਾ ਮੈਂ ਬਦਨ ਸਭਾ ਦੇ ਵਿੱਚ ਪਰਚਨ ਚੁੱਕਿਆ ਮੈਗਾ ਸੀਵੇਜ ਜਿਹੜਾ 70 ਸਾਲ ਪੁਰਾਣਾ ਸ਼ਹਿਰ ਦੇ ਵਿੱਚ ਨੂੰ ਰੱਪੇ ਲਈ ਵਾਸਤੇ ਨੂੰ ਬਦਲ ਦਈਏ ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਕਿਸੇ ਨੇ ਸਾਨੂੰ ਰੋਡ ਨਹੀਂ ਦੇ ਪਾਣੀ ਔਰ ਉਹ ਸੱਚ ਸਾਫਤ ਹੋਇਆ ਕਿਸੇ ਨੇ ਸਾਨੂੰ ਰੋਡ ਨਹੀਂ ਪਾਣੀ ਕੀ ਜੁਲਤਾ ਕਮਿਸ਼ਨ ਕਾਰਪੋਰੇਸ਼ਨ ਦੀ ਕਿ ਉਹ ਜਾ ਕੇ ਫੀਲ ਦੇ ਵਿੱਚ ਨਾ ਜਾਵੇ ਦਫ਼ਤਰ ਦੇ ਵਿੱਚ ਬੈਠਾ ਉਹਦੇ ਕੰਮ ਕਰਦਾ بھیڑ دے ویچ جاوے ایک ایک گلی دے ویچ جاوے ایک ایک بجار دے ویچ جاوے دیکھے کتے سیوری پیل <سؤال> رہا ہے دیکھے کتے سیوری پانی دی پرابلم ہے تجھے یقین نہیں کرو گے جگہ جگہ گندگی دیکھتے لگے ہوں دیا پر ساتھ میں بیچے سکتی دا شہر کرنے ہوں سکتی دا شہر دنیا پر تو لوگ نت